ਹੁਣ ਆਹ ਰੋਟੀ ਬਣਾਉਣ ਚੱਲੇ, CAMERA ਫੜ ਕੇ ਚੱਲੇ ਵੀ ਮੈਂ ਦੱਸਾਂ ਲੋਕਾਂ ਨੂੰ ਵੀ ਮੈਂ ਕੰਮ ਕਰਦਾ ਹਨਾ।
ਕਿਉਂ, ਕੱਲ ਪਤਾ ਨਹੀਂ ਮੈਂ ਕੀ ਕੀਤਾ ਸੀਗਾ।
ਇਹੀ ਨਹੀਂ ਪਤਾ ਜਿਹੜੇ ਬੰਦੇ ਨੂੰ ਕੀ ਕੀਤਾ ਸੀ ਉਹਨੇ ਕੀ ਹੀ ਕੀਤਾ ਹੋਊਗਾ।
ਇੰਨੇ
ਇਹ ਸਾਡਾ ਬਈ ਅੱਜ ਦਾ ਡਿਨਰ ਹੈਗਾ ਆ। ਕੀ ਆ ਦੇਖੋ, ਕੈਮਰੇ 'ਚ ਹੀ ਘੈਂਟ ਲੱਗ ਰਹੀ ਹੈ ਨਾ, ਖਾਣ ਨੂੰ ਵੀ ਘੈਂਟ ਆ, ਪਰ ਮੈਂ ਮਾਲਵੇ ਵਾਲੇ ਇਹਦੇ 'ਚ ਦੁੱਧ ਨਹੀਂ ਪਾਇਆ।
ਕੀ ਆ? ਹੁਣ ਤਾਂ ਖੇਡਣ ਲੱਗ ਗਈ, ਸੁੱਤੀ ਪਈ ਸੀ ਇਹ,
ਸੁੱਤੀ ਸੀਗੀ।
ਤਾਂ ਕਰਕੇ 2 ਕੁ ਮਿੰਟ ਇਹਨੇ ਪਛਾਣਿਆ ਨਹੀਂ ਆਪਾਂ ਨੂੰ ਵੀ ਇਹ ਕੌਣ ਆਏ ਆ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੇਂ ਵਲੋਗ ਦੇ ਵਿੱਚ। ਤੇ ਟਾਈਮ ਹੋ ਚੁੱਕਾ ਆ, ਕਿੰਨਾ ਹੋ ਗਿਆ, 12 ਵੱਜ ਗਿਆ ਔਰ ਕੰਮ ਚੱਲ ਰਿਹਾ ਕਰਕੇ ਨਾ ਮੈਂ ਉੱਠ ਗਈ ਔਰ ਮੈਨੂੰ ਦੁਬਾਰਾ ਸੌਣਾ ਪੈਣਾ। ਉਹਦੇ ਤੋਂ ਪਹਿਲਾਂ ਮੈਂ ਬਣਾਉਣੀ ਆ ਸਬਜ਼ੀ, ਕਿਉਂਕਿ ਸਾਨੂੰ ਰੋਟੀ ਨਹੀਂ ਮਿਲ ਰਹੀ ਉੱਥੇ ਤੇ ਰੋਟੀ ਨਹੀਂ ਪਤਾ ਨਹੀਂ ਮਿਲੇਗੀ ਵੀ ਕਿ ਨਹੀਂ ਮਿਲੇਗੀ, ਕੁਛ ਨਹੀਂ ਪਤਾ, ਇਸ ਲਈ ਰੋਟੀ ਬਣਾਉਣੀ ਪੈਣੀ ਆ। ਤਾਂ ਮੈਂ ਹੁਣ ਸਬਜ਼ੀ ਬਣਾਉਣ ਲੱਗੀ ਆ। ਕਿੱਧਰ ਗਈ ਗੁੱਡੂ? ਓਏ ਗੁੱਡੂ, ਤੂੰ ਕੱਲ ਕੱਲਾ ਰਹਿ ਗਿਆ ਸੀਗਾ ਹੈਂ? ਕੱਲ ਕੱਲਾ ਸੀਗਾ ਤੂੰ ਘਰੇ ਹੈਂ? ਕੱਲਾ ਸੀਗਾ ਘਰੇ ਤੂੰ? ਪਰ ਇਹਨੇ ਕੱਲੀ ਰਹਿ ਲਈ। ਅੱਖਾਂ 'ਚ ਪਾਣੀ ਬਹੁਤ ਕੇਰਦੀ ਹੈ, ਪਤਾ ਨਹੀਂ ਰੋਂਦੀ ਹੈ ਕਿ ਕੀ ਹੁੰਦਾ ਇਹਨੂੰ। ਹੈਂ ਗੁੱਡੂ? ਜੀ ਮੇਰੀ ਬਣ ਗਈ ਘੀਆ ਦੀ, ਆਹ ਰਾਇਤਾ ਹੋ ਗਿਆ, ਆਹ ਸਾਡਾ ਸੈਲਡ ਹੋ ਗਿਆ। ਇਹ ਨਿੰਬੂ ਕਿੱਥੇ ਰੱਖਾਂ, ਕਿੱਥੇ ਰੱਖਾਂ ਯਾਰ, ਉੱਪਰ ਹੀ ਪਾ ਹੀ ਲਵਾਂ। ਤੇ ਹੁਣ ਮੈਂ ਸਬਜ਼ੀ ਵੀ ਕੱਢ ਲੈਣੀ ਆ ਹੁਣੇ, ਕਿਉਂਕਿ ਫਿਰ ਮੈਂ ਵਾਪਸ ਸੌਣਾ ਆ। ਮੈਂ 12 ਵਜੇ ਉੱਠ ਗਈ ਸੀਗੀ। ਤੁਹਾਨੂੰ ਪੈਕ ਕਰਕੇ ਦਿਖਾਉਂਦੀ ਆ ਮੈਂ ਘੀਆ ਕੀ ਸਬਜ਼ੀ, ਗਰਮੀਆਂ ਕੀ ਪਹਿਲੀ ਵਾਰ ਕੀ ਸਬਜ਼ੀ। ਮੇਰੀ ਸਬਜ਼ੀ ਆ, ਰਾਇਤਾ ਤੇ ਆਹ ਸੈਲਡ, ਤੇ ਮੈਂ ਬਸ ਹੁਣ ਰੋਟੀ ਬਣਾਉਣੀ ਆ। ਬਾਕੀ ਮੇਰਾ ਕੰਮ ਸਾਰਾ ਖਤਮ, ਬਾਕੀ ਪਪੀਤਾ ਕੱਟਣਾ ਆ, that's it, ਫਿਰ ਮੈਂ ਸੋ ਜਾਣਾ ਹੈ। ਤੇ ਕੋਕੋ ਸਾਡੇ ਨੂੰ ਖੀਰਾ ਬਿਲਕੁਲ ਨਹੀਂ ਪਸੰਦ ਆਇਆ, ਉਹਨੇ ਸੁੱਟਤਾ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਦੁਪਹਿਰ ਦੇ ਕਰਤਾ,
ਕਰਤਾ ਹੈ ਮੈਂ। ਹਾਂ,
ਮੈਨੂੰ ਲੱਗਿਆ ਮੈਂ ਹੀ ਕਰ ਰਿਹਾ ਸ਼ੁਰੂਆਤ। ਦੁਪਹਿਰ ਦੇ ਵੱਜ ਗਏ ਆ, ਕਿੰਨੇ ਵੱਜ ਗਏ? 3:30 ਹੋ ਗਏ ਆ। ਤੇ ਰਮਨ ਨੇ ਤਾਂ ਸਵਾਗਤ ਕਰ ਹੀ ਦਿੱਤਾ ਤੁਹਾਡਾ, ਤੇ ਮੈਂ ਵੀ ਕਰਦਾ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਉਹਨਾਂ ਨੂੰ ਪਤਾ ਹੈ ਸਾਰਿਆਂ ਨੂੰ ਵੀ ਮੈਂ ਕਿੰਨਾ ਕੰਮ ਕਰ ਲਿਆ ਆ। ਸੁੱਤੇ ਉੱਠਿਆ ਜਿਹੜਾ 4 ਵਜੇ।
ਤੇ ਫਿਰ ਨੀਂਦ ਵੀ ਤਾਂ ਪੂਰੀ ਕਰਨੀ ਆ। ਹੁਣ ਤੇਰੀ ਨੀਂਦ ਤਾਂ ਨਹੀਂ ਪੂਰੀ ਹੋ ਰਹੀ ਹੋਊਗੀ, ਡੇ ਸ਼ਿਫਟ ਤੋਂ ਨਾਈਟ 'ਚ ਆਈ ਆ, ਤਾਂ ਕਰਕੇ ਤੈਨੂੰ ਨੀਂਦ ਨਹੀਂ ਆ ਰਹੀ। 2-4 ਦਿਨ 'ਚ ਤੈਨੂੰ ਸੈਟਿੰਗ ਆ ਜਾਊਗੀ, ਤੂੰ ਵੀ 4 ਵਜੇ ਉੱਠਿਆ ਕਰਨਾ।
ਕੰਮ ਤਾਂ ਫਿਰ ਵੀ ਕਰਦੀ ਆ।
ਕੰਮ ਤਾਂ ਤੂੰ ਕਰਦੀ ਆ, ਸਬਜ਼ੀ।
ਆ ਹੁਣ ਆ ਰੋਟੀ ਬਣਾਉਣ ਚੱਲੇ, CAMERA ਫੜ ਕੇ ਚੱਲੇ ਵੀ ਮੈਂ ਦੱਸਾਂ ਲੋਕਾਂ ਨੂੰ ਵੀ ਮੈਂ ਕੰਮ ਕਰਦਾ ਹਨਾ।
You are so smart.
ਵੈਸੇ ਮੈਂ ਰੋਟੀ ਬਣਾਈ ਹੈ, ਮੈਂ ਦਿਖਾਣੀ ਨਹੀਂ ਸੀਗੀ, ਪਰ ਹੁਣ ਤੂੰ ਕਹਿ ਤਾ, ਹੁਣ ਮੈਂ ਦਿਖਾਊਂਗਾ ਜ਼ਰੂਰ।
ਕਿਉਂ ਨਹੀਂ ਸੀ ਦਿਖਾਣੀ? ਏਦਾਂ ਕਦੇ ਹੋ ਹੀ ਨਹੀਂ ਸਕਦਾ। ਉਹ ਦੇਖੋ ਕਿੱਦਾਂ ਚੱਲ ਗਈ, ਥੱਲੇ ਤਾਂ ਚੱਲ ਗਈ।
ਕਿਉਂ ਕੱਲ ਪਤਾ ਨਹੀਂ ਮੈਂ ਕੀ ਕੀਤਾ ਸੀਗਾ,
ਇਹੀ ਨਹੀਂ ਪਤਾ ਜਿਹੜੇ ਬੰਦੇ ਨੂੰ ਕੀ ਕੀਤਾ ਸੀ ਉਹਨੇ ਕੀ ਹੀ ਕੀਤਾ ਹੋਊਗਾ।
ਇੰਨੇ ਕੰਮ ਮੈਂ ਕਰਦਾ, ਕੋਈ ਪਤਾ ਯਾਦ ਨਹੀਂ ਰਹਿੰਦਾ ਕੀ ਕੀਤਾ ਸੀਗਾ। ਉਹ ਮੈਂ ਕੈਮਰੇ ਦੇ ਵਿੱਚ ਲਿਆ ਹੀ ਨਹੀਂ, ਕੈਮਰੇ ਦੇ ਵਿੱਚ ਲਿਆ ਹੀ ਨਹੀਂ।
ਓਹ, you are so smart and you play well.
ਸਾਰਾ ਕੁਛ ਕੈਮਰੇ 'ਚ ਥੋੜ੍ਹਾ ਲੈ ਸਕਦੇ ਹਾਂ।
ਹਾਂ ਬਿਲਕੁਲ, ਕੰਮ ਕਰੋਗੇ ਤਾਂ ਹੀ ਲੋਕ ਕੈਮਰੇ।
ਇਹ ਤਾਂ ਪਤਾ ਵੀ ਇਹ ਜ਼ਿਆਦਾ ਕੰਮ ਕਰਦੀ, ਮੈਂ ਘੱਟ ਕਰਦਾ, ਪਰ ਕਰਦਾ ਤਾਂ ਹੈਗਾ ਨਾ।
ਨਹੀਂ ਨਹੀਂ, ਇਹ ਤਾਂ ਨਹੀਂ ਮੈਂ ਕੰਪੈਰੀਜ਼ਨ ਨਹੀਂ ਕਰ ਰਹੀ, ਮੈਂ ਉੱਦਾਂ ਕਹਿ ਰਹੀ ਹਾਂ ਵੀ ਹੁਣ ਕੰਮ ਕਰਨ ਚੱਲੇ ਹੋ ਤਾਂ CAMERA ਫੜ ਲਿਆ ਆ ਵੀ ਮੈਂ ਦਿਖਾਵਾਂ ਮੈਂ ਵੀ ਕੰਮ ਕਰਦਾ।
ਆਟਾ ਗੁੰਨਣ ਲੱਗੇ ਮੇਰੇ ਦੋਵੇਂ ਹੱਥ ਜਿਹੜੇ ਨੇ ਆਟੇ 'ਚ ਹੁੰਦੇ ਨੇ, CAMERA ਕੌਣ ਫੜੂਗਾ? ਤੂੰ ਫੜ ਲਏਂਗੀ ਤਾਂ।
ਹਾਂ, ਇਹ ਗੱਲ ਤਾਂ ਹੈ ਵੀ ਸਾਡੇ ਘਰ 'ਚ ਆਟਾ ਹਮੇਸ਼ਾ ਇਹੀ ਗੁੰਨਦੇ ਆ ਕਿਉਂਕਿ ਮੈਨੂੰ ਪਸੰਦ ਨਹੀਂ ਗੁੰਨਣਾ।
ਤੇ ਆਟਾ ਗੁੰਨਦੇ ਤੁਸੀਂ ਕਿਸੇ ਨੇ ਅਜੇ ਤੱਕ ਦੇਖਿਆ ਮੈਨੂੰ? ਮੈਂ ਆਟਾ ਗੁੰਨਿਆ ਕਦੇ ਦੇਖਿਆ ਕਿਸੇ ਨੇ? ਨਹੀਂ ਦੇਖਿਆ ਨਾ, ਕਿਉਂਕਿ ਦਿਖਾਣ ਇੱਕ ਤਾਂ ਦਿਖਾ ਸਕਦੇ ਨਹੀਂ ਗੇ, ਇੱਧਰ ਉੱਧਰ ਹੁੰਦੀ ਹੈ, ਫਿਰ ਮੇਰੇ ਹੱਥ ਦੋਵੇਂ ਆਟੇ 'ਚ ਹੁੰਦੇ ਆ, CAMERA ਫੜਾ ਕੇ ਆਟਾ ਗੁੰਨਣਾ, ਇਸ ਕਰਕੇ ਹਰੇਕ ਚੀਜ਼ ਆਪਾਂ ਨਹੀਂ ਦਿਖਾ ਸਕਦੇ।
ਨਹੀਂ ਨਹੀਂ, ਕੰਮ
ਉਂਝ ਕਰਦੇ ਆ, ਇੰਨਾ ਨਹੀਂ ਕਰਦੇ ਕੰਮ, ਪਰ ਕਰਦੇ ਆ ਮਾੜਾ ਮੋਟਾ।
ਤਾਂ ਕਰਾਉਂਦੇ ਆ ਮੇਰੇ ਨਾਲ, ਏਦਾਂ ਦੀ ਕੋਈ ਨਹੀਂ ਹੈ। It's just kind of,
ਚੱਲ ਫਿਰ ਮੈਂ ਅੱਜ ਤੈਨੂੰ ਪਰੌਂਠੇ ਬਣਾ ਕੇ ਖਵਾਨਾ।
oh my God,
ਸਬਜ਼ੀ ਤੂੰ ਬਣਾ ਹੀ ਦਿੱਤੀ ਆ ਪਹਿਲਾਂ ਹੀ, ਅਤੇ ਟਾਈਮ ਆਪਣੇ ਕੋਲ ਅੱਧਾ ਕੁ ਘੰਟਾ, ਮੈਂ ਫਿਰ ਰਸੋਈ ਦੇ ਵਿੱਚ ਵੜਦਾ ਹੁਣ।
ਮੈਂ ਤਿਆਰ ਹੋ ਜਾਂਦੀ ਹਾਂ ਨਾ ਉਹਨਾਂ ਚਿਰ।
ਤੂੰ ਤਿਆਰ ਹੋ ਜਾ ਚੱਲ ਚੱਲ ਕੋਕੋ, ਨਾਲ ਮਦਦ ਕਰਾ ਮੇਰੇ, ਆ ਜਾ ਹੈਲਪ ਕਰਾ। ਬਾਕੀ ਮਾਹੌਲ ਗਰਮੀ ਵਾਲਾ ਹੋ ਚੁੱਕਾ ਆ, ਹੋਣਾ ਹੀ ਸੀਗਾ ਇਹ, ਮਈ ਚੜ੍ਹ ਗਿਆ, ਮਈ ਦੀ 2 ਤਰੀਕ ਅੱਜ। ਰੋਡ ਚੱਲਦਾ ਹੀ ਰਹਿੰਦਾ, ਅੱਧੀ ਨੀਂਦ ਤਾਂ ਇਹ ਰੋਡ ਹੀ ਖਰਾਬ ਕਰ ਦਿੰਦੀ ਹੈ ਯਾਰ। ਕਦੇ ਗੱਡੀ ਆਉਂਦੀ, ਕਦੇ ਕਦੇ ਗੱਡੀ ਜਾਂਦੀ ਹੈ। ਹੋਰ ਤਾਂ ਹੋਰ ਟਰਾਲੀ ਟਰੈਕਟਰ ਵੀ ਇੱਥੇ ਹੀ ਲੰਘਦੇ ਨੇ, ਅਤੇ ਟਰਾਲੀ ਟਰੈਕਟਰ ਦੀ ਆਵਾਜ਼ ਤੁਹਾਨੂੰ ਪਤਾ ਕਿੰਨੀ ਹੁੰਦੀ ਆ। ਚੱਲ ਕੋਕੋ ਪੁੱਤ, ਹੁਣ ਇਕੱਲਾ ਰਹਿਣਾ ਸਿੱਖ ਗਿਆ ਨਾ ਹੁਣ ਤੂੰ, ਹੈ ਨਾ? ਇਕੱਲਾ ਰਹਿਣਾ ਸਿੱਖ ਗਿਆ ਨਾ, ਹੈ ਨਾ? ਇਕੱਲਾ ਰਹਿਣਾ ਸਿੱਖ ਗਿਆ। ਅੱਜ ਵੀ ਰਹੀ ਹੁਣ। ਲਾਈਟ ਬਾਲ ਲਈ ਜਾਵੇ ਅਤੇ ਆਪਣੇ ਕੋਲ ਸਮਾਨ ਜਿਵੇਂ ਇਹਨੇ ਦਿਖਾਈ ਦਿੱਤਾ ਹੋਣਾ, ਵੈਸੇ ਤਾਂ ਮੈਂ ਇੱਕ ਵਾਰ ਫੇਰ ਦਿਖਾ ਦਿੰਦਾ। ਸਾਰੀਆਂ ਚੀਜ਼ਾਂ ਆਪਣੀਆਂ ਤਿਆਰ ਨੇ। ਆਹ ਕੀ ਹੈ? ਅੱਛਾ, ਘੀਆ ਬਣਾ ਤਾ। ਅਤੇ ਆਪਾਂ ਹੁਣ ਬਣਾਉਣੇ ਬਸ ਫੁਲਕੇ। ਫੁਲਕੇ ਬਣਾ ਕੇ ਆਪਾਂ ਵਿਹਲੇ। ਸਭ ਤੋਂ ਪਹਿਲਾਂ ਰੱਖੋ ਤਵਾ। ਅਤੇ ਬਾਕੀ ਕਿਉਂਕਿ ਆਫਿਸ ਨਵਾਂ ਚੇਂਜ ਹੋਇਆ, ਇਸ ਕਰਕੇ ਉੱਥੇ ਰੋਟੀ ਦਾ ਹਜੇ ਅਰੇਂਜਮੈਂਟ ਨਹੀਂ ਹੋਇਆ, ਇਸ ਕਰਕੇ ਨਾਲ ਲੈ ਕੇ ਜਾਣੀ ਪੈਂਦੀ ਹੈ। ਜਾਂ ਇੱਥੋਂ ਸ਼ਾਮ ਨੂੰ 5:30 ਖਾ ਜਾਓ, ਜਾਂ ਫਿਰ ਉੱਥੇ ਜਾ ਕੇ ਨਾਲ ਲੈ ਜਾਓ ਅਤੇ ਉੱਥੇ ਖਾ ਲਓ। ਜਦੋਂ ਅਰੇਂਜਮੈਂਟ ਸ਼ੁਰੂ ਹੋ ਗਿਆ ਫਿਰ ਆਪਾਂ ਨਹੀਂ ਖਾਵਾਂਗੇ, ਚਾਹ ਪੀ ਕੇ ਚੱਲ ਜਾਇਆ ਕਰਾਂਗੇ, ਉੱਥੇ ਜਾ ਕੇ ਖਾਇਆ ਕਰਾਂਗੇ। ਕਿਉਂ ਕੋਕੋ? ਚਲੋ ਜੀ, ਇਹ ਆਪਣੇ ਲਾਗੇ ਆ ਰਹੇ, ਆਪਾਂ ਵੀ ਚੱਲੀਏ ਹੁਣ, ਨਿਬੜੀਏ ਕੰਮ। ਲੰਚ, ਡਿਨਰ, ਪਤਾ ਨਹੀਂ ਬ੍ਰੇਕਫਾਸਟ ਤਿਆਰ ਹੈ।
ਬਰੰਚ।
ਤੂੰ ਮੈਨੂੰ ਪਰੌਂਠੇ ਖਾਣ ਤੋਂ ਮਨਾ ਕਰਤਾ ਸੀ, ਨਹੀਂ ਮੈਂ ਪਰੌਂਠੇ ਬਣਾਉਣੇ ਸੀਗੇ, ਇਸ ਕਰਕੇ ਰੋਟੀਆਂ ਬਣਾਈਆਂ ਸੁੱਕੀਆਂ।
ਮੈਂ ਕਿਹਾ ਪਰੌਂਠੇ ਤਾਂ ਕੀ ਹੀ ਖਾਣੇ ਆ ਹੁਣ ਨਾ। ਫਿਰ ਸ਼ਰਟ ਪ੍ਰੈਸ ਕੀਤੀ ਉਹ ਮੈਂ ਇੱਕ ਸਾਈਡ ਤੇ ਕਰ ਦੋ।
ਪੱਗ ਮੇਰੀ।
ਪੱਗ ਕੱਢ ਦਿੰਨੀ ਆ।
ਮੈਂ ਖਾਈਏ ਰੋਟੀ ਫਿਰ।
ਯੈਸ।
ਰੋਟੀਆਂ ਬਣ ਗਈਆਂ ਨੇ।
ਮੈਨੂੰ ਦੇਖੋ ਕਿਵੇਂ ਦੇਖਦੀ ਪਈ।
ਸਬਜ਼ੀ ਘੀਏ ਦੀ, ਨਾਲ ਘਿਓ, ਨਾਲ ਚਾਹ। ਕੋਕੋ, ਤੂੰ ਕੀ ਖਾਣਾ ਆ?
ਉਹਦਾ ਧਿਆਨ ਮੇਰੇ 'ਚ ਆ, ਦੇਖੋ। ਉਹਨੂੰ ਪਤਾ ਵੀ ਆਪਾਂ ਚੱਲ ਜਾਣਾ ਹੈ ਨਾ। ਕੋਕੋ, ਕਿਉਂ ਦੇਖਦਾ ਸੀਗਾ ਏਦਾਂ? ਕੀ ਹੋਇਆ ਸੀਗਾ ਤੈਨੂੰ?
ਰੋਟੀ ਖਾਣ ਦਾ ਸਾਡਾ ਕੋਈ ਟਾਈਮ ਹੈ ਨਹੀਂਗਾ ਵੀ ਸਵੇਰੇ 9 ਵਜੇ ਖਾਣੀ ਆ, 1:30 ਵਜੇ ਖਾਣੀ ਆ, ਰਾਤੀ 8, 8:30 ਖਾਣੀ ਆ। ਡੇ ਡਿਊਟੀ 'ਚ ਹੋ ਜਾਂਦਾ ਠੀਕ ਸਿਸਟਮ। ਜਦੋਂ ਭੁੱਖ ਲੱਗਦੀ ਆ ਉਦੋਂ ਖਾ ਲਈਦੀ ਆ। ਇਸ ਕਰਕੇ ਉੱਬੜ ਖਾਬੜ ਹੋਇਆ ਪਿਆ ਟਾਈਮ, ਸਮਝ ਨਹੀਂ ਆ ਰਹੀ ਕਦੋਂ ਖਾਣੀ, ਕਦੋਂ ਨਹੀਂ, ਕਦੋਂ ਸੋਈਏ, ਕਦੋਂ ਨੀਂਦ ਪੂਰੀ ਕਰੀਏ ਅਤੇ ਕਦੋਂ ਰੋਟੀ ਖਾਈਏ।
ਯੈਸ।
ਹੁਣ ਭੁੱਖ ਲੱਗੀ ਆ, ਹੁਣ ਖਾ ਲਾਂਗੇ। ਅਤੇ ਬਾਕੀ ਦੇਖੋ ਜਦੋਂ ਸੈਟਿੰਗ ਚੰਗੀ ਤਰ੍ਹਾਂ ਸੈਟਿੰਗ ਨਹੀਂ ਹੁੰਦੀ, ਨਾਈਟ ਡਿਊਟੀ 'ਚ ਇਹੋ ਜਿਹੀ ਸੈਟਿੰਗ ਨਹੀਂ ਹੁੰਦੀ, ਜਦੋਂ ਭੁੱਖ ਲੱਗਦੀ ਆ ਉਦੋਂ ਖਾ ਲਓ।
ਕਿੱਦਾਂ ਦੀ ਬਣੀ ਘੀਆ?
ਬਹੁਤ ਵਧੀਆ।
ਵਧੀਆ ਬਣੀ ਨਾ?
ਬੜੇ ਚਿਰ ਬਾਅਦ ਖਾਧਾ ਘੀਆ।
ਹਾਂ, ਤਾਂ ਕਿਉਂਕਿ ਇੱਕ ਸਾਲ ਬਾਅਦ ਆਉਂਦਾ ਹੁੰਦਾ ਨਾ ਗਰਮੀਆਂ 'ਚ, ਇਸ ਲਈ ਥੋੜੀ ਬੜੇ ਚਿਰਾਂ ਬਾਅਦ ਹੀ ਖਾਧਾ।
ਮਤਲਬ ਪਹਿਲਾਂ ਵੀ ਘੀਆ ਆਪਣਾ ਗਰਮੀ ਦਾ।
ਹਾਂ।
ਬਹੁਤ ਸਵਾਦ ਰੋਟੀ ਹੁਣ ਖਾਧੀ ਆਪਾਂ, ਆਹ ਢਿੱਡ ਆਪਣਾ ਫੁੱਲਿਆ, ਹੁਣ ਆਪਾਂ ਹੁਣ ਲੱਗੀ ਤਿਆਰ। ਇਹ ਤੋਂ ਬਾਅਦ ਮੈਂ ਤਿਆਰ ਹੋਊਂਗਾ, ਇਸ ਤੋਂ ਬਾਅਦ ਮਿਲਦਾ ਤੁਹਾਨੂੰ ਸਿੱਧਾ ਡਿਊਟੀ ਤੇ। ਕੀ ਵੇਨੀ ਕੋਕੋ, ਕੀ ਵੇਨੀ ਆ?
ਇੱਦਾਂ ਹੀ ਦੇਖੀ ਜਾਣਾ ਇਹਨੇ ਮੈਨੂੰ ਤਿਆਰ ਹੁੰਦੀ ਨੂੰ ਨਾ, ਜਿੰਨਾ ਚਿਰ ਮੈਂ ਤਿਆਰ ਨਹੀਂ ਹੋਣਾ। ਆਪਣਾ ਹਾਏ ਆਪਾਂ
ਚੰਗਾ ਪੁੱਤ, ਬਾਏ
ਨਾਲ ਆ।
ਬਾਏ ਬਾਏ ਬਾਏ। ਥੱਲੇ ਨਹੀਂ ਆਉਣਾ, ਥੱਲੇ ਨਹੀਂ ਆਉਣਾ। ਚੰਗਾ, ਬਾਏ ਬਾਏ ਬਾਏ।
ਨਹੀਂ ਆਉਣਾ ਨਹੀਂ ਉਹਨੇ।
ਲਓ ਜੀ, ਆਪਾਂ ਪਹੁੰਚ ਗਏ ਆ ਕੰਮਾਂ ਕਾਰਾਂ ਤੇ, ਝੋਲਾ ਚੱਕ ਕੇ।
ਸੱਚੀਆਂ ਦੇਖੋ ਯਾਰ।
ਕਿੱਥੇ ਗਈ ਸੀ?
ਗੇੜੀ ਮਾਰ।
ਗੇੜੀ ਮਾਰਨ।
ਹਜੇ 5 ਮਿੰਟ ਹੈਗੇ ਆ ਸਕੂਨ ਦੇ, ਬਹਿ ਜਾ ਥੋੜੀ ਦੇਰ। ਇਹ ਸਾਡਾ ਨਵਾਂ ਕੈਫੇਟੇਰੀਏ ਹੈ, ਕੈਫੇਟੇਰੀਏ ਹੈ ਇਹ ਕੈਫੇਟੇਰੀਆ, ਜਿਹੜਾ ਕਿ ਦੇਖਣ ਨੂੰ ਬਸ, ਪਰ ਇਹ 'ਚ ਬੰਦਾ ਰੋਟੀ ਨਹੀਂ ਖਾ ਸਕਦਾ, ਇੰਨਾ ਮਹਿੰਗਾ ਹੈ।
ਨਹੀਂ ਵੈਸੇ
ਇਹ ਸਾਡਾ ਬਈ ਅੱਜ ਦਾ ਡਿਨਰ ਹੈਗਾ ਆ। ਕੀ ਆ ਦੇਖੋ, ਕੈਮਰੇ 'ਚ ਹੀ ਘੈਂਟ ਲੱਗ ਰਹੀ ਹੈ ਨਾ, ਖਾਣ ਨੂੰ ਵੀ ਘੈਂਟ ਆ, ਪਰ ਮੈਂ ਮਾਲਵੇ ਵਾਲੇ ਇਹਦੇ 'ਚ ਦੁੱਧ ਨਹੀਂ ਪਾਇਆ, ਜੋ ਕਿ ਆਪਾਂ ਉੱਥੇ ਦੁੱਧ ਪਾ ਕੇ ਖਾਂਦੇ ਸੀਗੇ ਨਾ ਮਾਲਵੇ 'ਚ ਤੋਰੀਆਂ ਤੇ ਘੀਆ, ਜਦੋਂ ਪੰਜਾਬ ਬੋਰਡ ਤੇ ਸੀਗੇ, ਗਾਜਰਾਂ ਮਟਰ ਵੀ ਠੀਕ ਹੈ।
ਕੀ ਆ? ਦੁੱਧ ਪਾ ਕੇ ਹੋਰ ਸਵਾਦ ਲੱਗ,
ਤੇ ਬਸ ਹੁਣ ਇੰਜੋਏ ਕਰਦੇ ਆਪਾਂ ਆਪਣਾ ਡਿਨਰ।
ਦੁੱਧ ਪਾ ਕੇ ਵੀ ਸਵਾਦ ਲੱਗਦਾ ਪਰ।
ਹਾਂ, ਸਵਾਦ ਲੱਗਦਾ ਆ।
ਹੋਈ ਹੈ।
ਹਾਂ, ਮੰਮੀ ਨਾਲੇ ਤਾਂ ਬੋਲੀ ਜਾਊਗੀ ਵੀ ਇਹਨਾਂ ਨੂੰ ਕੱਢ ਦੇਣਾ ਮੈਂ, ਨਾਲੇ ਮੰਮੀ ਹੀ ਪਿਆਰ ਹੋਰ ਕਰ।
ਹਾਂ, ਦੱਸਦੀ ਹੁੰਦੀ ਆ ਉਹ ਨਾ ਵੀ ਬਹੁਤ ਪਿਆਰ ਕਰਦੇ ਆ ਉਹਨੂੰ।
ਠੀਕ ਹੈ ਭਾਈ।
ਠੀਕ ਹੈ ਜੀ।
ਓਕੇ ਬਾਈ।
ਅੰਕਲ ਉੱਪਰ ਹੀ ਨੇ।
ਆ ਫੜਿਓ ਫੋਨ, ਫੜ ਲਓ ਹੁਣ।
ਅੰਕਲ ਲੱਗਦਾ ਉੱਪਰ ਨੇ।
ਉੱਪਰ ਹੀ ਆ। ਚੱਲੋ ਚੱਲੋ।
ਗੱਡੀ ਤੋਂ ਪਤਾ ਲੱਗ ਗਿਆ ਹੋਣਾ, ਗੱਡੀ ਆ ਗਈ ਨਾ। ਕੋਕੋ
ਉਹ ਹਾਏ ਮੇਰਾ ਗੁੱਡੂ,
ਭੁੱਲ ਗਈ, ਭੁੱਲ ਗਈ ਇਹ ਤਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਮੇਰਾ ਬੱਚਾ।
ਆਹ ਫੱਟਾ ਰੱਖਤਾ ਨਾ, ਵਧੀਆ ਕੀਤਾ। ਹੁਣ ਤਾਂ ਖੇਡਣ ਲੱਗ ਗਈ, ਸੁੱਤੀ ਪਈ ਸੀ ਇਹ,
ਸੁੱਤੀ ਸੀਗੀ।
ਤਾਂ ਕਰਕੇ 2 ਕੁ ਮਿੰਟ ਇਹਨੇ ਪਛਾਣਿਆ ਨਹੀਂ ਆਪਾਂ ਨੂੰ ਵੀ ਇਹ ਕੌਣ ਆਏ ਆ। ਕਿਉਂ ਕੋਕੋ?
ਅੱਧੀ ਨੀਂਦ ਚ ਸੀਗੀ ਨਾ।
ਹੁਣ ਚੱਲਿਆ ਮੋਰਚਾ ਸਟਾਰਟ ਸਫਾਈਆਂ ਦਾ। ਆਪਾਂ ਮਾਂਜੀਏ ਥੋੜ੍ਹੇ ਜਿਹੇ ਭਾਂਡੇ। ਬਾਕੀ ਥੋੜ੍ਹਾ ਬਾਹਰ ਦਾ ਨਜ਼ਾਰਾ ਦਿਖਾਉਂਦੇ ਤੁਹਾਨੂੰ। ਮੋਰ ਤਾਂ ਕੋਈ ਬੋਲ ਨਹੀਂ ਰਿਹਾ। ਇੱਧਰ ਨਾਲ ਆਪਣੇ ਸਾਈਡ 'ਤੇ ਘਰ ਬਣਦਾ ਪਿਆ, ਇਹ ਖੜੀ ਕਰਨਗੇ ਹੁਣ ਇੱਥੇ ਬਿਲਡਿੰਗ। ਸੋ ਬਣਦੀ ਪਈ ਹੈ ਚਾਹ। ਅਤੇ ਇਹਦੇ ਨਾਲ ਹੀ ਵੀਡੀਓ ਕਰਦੇ ਹਾਂ ਖਤਮ। ਅਤੇ ਕੋਕੋ ਹੁਣ ਰਹਿਣ ਲੱਗ ਪਈ ਹੈ ਇੱਥੇ। ਅੰਕਲ ਦੱਸਦੇ ਨੇ ਕਿ ਜਦੋਂ ਲਾਈਟ ਕਰ ਦਿਉ ਬੰਦ, ਉਦੋਂ ਡਰਦੀ ਆ, ਉਦੋਂ ਕੋਈ ਨਾ ਕੋਈ ਨਾਲ ਚਾਹੀਦਾ।
350 ਬੋਲ ਰਿਹਾ ਸੀਗਾ, ਗਲੀ 'ਚ ਤਾਂ ਜ਼ਿਆਦਾ ਹੀ।
ਜਦੋਂ ਲਾਈਟ ਜਗਾ ਦਿਉ ਫਿਰ ਸੋ ਜਾਂਦੀ ਹੈ।
ਮੈਂ ਤਾਂ ਇਹ ਵੀ ਨੀ ਰੱਖਦੀ ਬਾਹਰ, ਹੁਣ ਬਹਿ ਗਿਆ ਆ, ਮੈਂ ਹੁਣ ਉਧਰਲੇ ਪਾਸੇ ਰੱਖ ਦੇਣਾ ਇਹਨੂੰ।
ਚਲੋ ਵਧੀਆ ਹੈ ਵੀ, ਸਹੀ ਹੈ, ਹੁਣ ਘਰੇ ਭੇਜਣ ਦੀ ਲੋੜ ਨਹੀਂ ਪੈਣੀ। ਸੋ ਕੁਝ ਵੀ ਚੰਗਾ ਲੱਗਿਆ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਚਾਹ ਤਾਂ ਨਹੀਂ ਉਬਲ ਗਈ? ਠੀਕ ਹੈ। ਅਤੇ ਮਿਲਦੇ ਆ ਨਵੇਂ ਵਲੋਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਰੱਬ ਰਾਖਾ।
ਵਾਹ ਕੋਕੋ, ਆਪਣੀ ਰੋਟੀ ਤੂੰ ਮੂੰਹ ਘੁਮਾ ਕੇ ਖਾ ਰਹੀ ਆ, ਤੇ ਜਦੋਂ ਆਪਾਂ ਖਾਂਦੇ ਆ ਉਦੋਂ? ਸ਼ਾਬਾਸ਼, ਇੱਧਰ ਨੂੰ ਮੂੰਹ ਕਰੋ, ਮੈਨੂੰ ਵੀ ਦਿਖਾਓ ਕੀ ਖਾਂਦੇ ਪਏ। ਕੋਕੋ ਹਾਏ ਆ ਗਿਆ, ਖਾ ਲਾ ਰੋਟੀ, ਖਾ ਲਓ ਪਹਿਲਾਂ, ਫਿਰ ਗੱਲ ਕਰਦੇ ਆ।